ਵਿੱਚ ਜਵਾਹਰਕੇ ਪਿੰਡ, ਉੱਥੋਂ ਦੀਆਂ ਦੋ ਆਂਗਣਵਾੜੀ ਵਰਕਰਾਂ ਸਸਪੈਂਡ ਕਰਤੀਆਂ ਜੀ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੁੰਦੀਆਂ ਨੇ। ਵਿਰੋਧੀ ਧਿਰ ਦੇ ਜਿਹੜੇ ਲੋਕ ਨੇ, ਉਹ ਮਾੜਾ ਜਿਹਾ ਬਹਾਨਾ ਭਾਲਦੇ ਹੁੰਦੇ ਨੇ ਕਿ ਇਹਦਾ ਕੀ ਕਮਜ਼ੋਰੀ ਫੜੀਏ ਤੇ ਇਹਦੀ ਨੌਕਰੀ ਨੂੰ ਢਾਹ ਲਾਈਏ। ਉਹ ਕੁੜੀ ਨੇ ਦਵਾਈਆਂ ਵੰਡੀਆਂ, ਜਦੋਂ ਵੰਡੀਆਂ ਉਦੋਂ ਐਕਸਪਾਇਰ ਨਹੀਂ ਸੀ, ਪਰ ਲੋਕਾਂ ਨੇ ਇੱਕ ਸਾਜ਼ਿਸ਼ ਰਚਣ ਦੇ ਇਰਾਦੇ ਦੇ ਨਾਲ ਉਹ ਸ਼ੀਸ਼ੀਆਂ ਸਾਂਭ ਕੇ ਰੱਖੀਆਂ। ਜਦੋਂ ਐਕਸਪਾਇਰ ਹੋ ਗਈਆਂ ਤਾਂ ਲੋਕ ਇਕੱਠੇ ਆ ਕੇ, ਮੀਡੀਆ ਬੁਲਾ ਕੇ ਉਹ ਕੁੜੀ ਦੇ ਵਿਰੁੱਧ ਖੜੇ ਹੋ ਗਏ।
ਕੀ ਹੋ ਗਿਆ?
ਸਾਡਾ ਮਹਿਕਮਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸਾਡੇ ਸਕੇ ਨੇ, ਵੀ ਪਤਾ ਨੀ ਸਾਡੇ ਬੰਦੇ ਨੇ, ਸਾਡੇ ਮਹਿਕਮੇ ਨੇ ਇੱਕ ਦਿਨ ਵੀ ਨਹੀਂ ਲਾਇਆ, 2 ਘੰਟੇ 'ਚ ਕੁੜੀਆਂ ਸਸਪੈਂਡ ਕਰਕੇ ਘਰਾਂ ਨੂੰ ਤੋਰਤੀਆਂ, ਜਦ ਕਿ ਉਹਨਾਂ ਕੁੜੀਆਂ ਦਾ ਕਸੂਰ ਕੋਈ ਨਹੀਂ ਸੀ।
ਹਾਂ, ਅੱਛਾ, ਠੀਕ ਠੀਕ।
ਮਹਿਕਮੇ ਨੂੰ ਕੀ ਚਾਹੀਦਾ ਸੀ ਕਿ ਭਾਈ ਜਾਂਚ ਕਰਾਂਗੇ, ਜਾਂਚ ਕਰਨ ਤੋਂ ਬਾਅਦ ਜਿਹੜਾ ਕੋਈ ਦੋਸ਼ੀ ਹੋਇਆ ਉਹਨੂੰ ਜ਼ਰੂਰ ਸਜ਼ਾ ਦਿੱਤੀ ਜਾਊਗੀ। ਇੱਥੇ ਕਤਲ ਕਰਕੇ ਤੁਰੇ ਫਿਰਦੇ ਨੇ, ਕਾਤਲਾਂ ਨੂੰ ਕਹਿੰਦੇ ਨੇ ਜਾਂਚ ਕਰਾਂਗੇ ਜੀ, ਜਾਂਚ ਤੋਂ ਬਾਅਦ ਕੋਈ ਫੈਸਲਾ ਹੋਊਗਾ। ਜਾਂ ਤਾਂ ਉਹ ਦਵਾਈ ਪਿਆਉਣ ਨਾਲ ਕਿਸੇ ਬੱਚੇ ਨੂੰ ਨੁਕਸਾਨ ਹੋਇਆ ਹੋਵੇ ਤਾਂ ਉਹਨਾਂ ਨੂੰ ਇੰਨੀ ਛੇਤੀ ਐਕਸ਼ਨ ਲੈ ਲੈਂਦੇ। ਕਿਸੇ ਬੱਚੇ ਨੂੰ ਕੋਈ ਨੁਕਸਾਨ ਨਹੀਂ, ਕੋਈ ਪ੍ਰੂਫ ਨਹੀਂ ਕਿ ਉਹਨੇ ਹੁਣ ਵੰਡੀਆਂ ਨੇ ਦਵਾਈਆਂ, ਕੋਈ ਉਹ ਨਹੀਂ। ਸਾਡੇ ਮਹਿਕਮੇ ਵਾਲੇ ਸਾਡੇ ਜਿੱਥੇ ਨੁਕਸਾਨ ਹੁੰਦਾ ਨਾ, ਮਿੰਟ ਇੱਕ ਲਾਉਂਦੇ ਨੇ। ਜਿਹੜੇ ਸਾਡੀ ਬੈਨੀਫਿਟ ਦੀ ਗੱਲ ਹੁੰਦੀ ਆ, ਉਹ ਸਾਡੇ ਤੱਕ ਪਹੁੰਚਦੀ ਹੀ ਨਹੀਂ। ਜਿਹੜੇ ਸਾਨੂੰ ਫਲੈਕਸੀ ਫੰਡ ਪਹਿਲਾਂ 1000 ਆਉਂਦਾ ਸੀ, ਹੁਣ 1000 ਤੋਂ ਵਧਾ ਕੇ 2000 ਕਰਤਾ। 30/1/24 ਨੂੰ ਉਹ ਜਿਹੜਾ 23-24 ਦਾ ਫਲੈਕਸੀ ਫੰਡ ਸੀ, ਉਹ ਆਪਣੇ ਖਾਤਿਆਂ 'ਚ ਆ ਗਿਆ। ਮੈਂ ਨਹੀਂ ਕਹਿੰਦੀ, ਮੇਰੇ ਬਾਹਲੀਆਂ ਭੈਣਾਂ ਨੂੰ ਪਤਾ ਹੋਊਗਾ 2000 ਕਾਹਦਾ ਆਇਆ। ਸਾਡੇ ਮਹਿਕਮੇ ਨੂੰ ਚਾਹੀਦਾ ਸੀ ਕਿ ਸੁਪਰਵਾਈਜ਼ਰਾਂ ਰਾਹੀਂ ਸਾਡੇ ਤੱਕ ਸੁਨੇਹਾ ਪਹੁੰਚਾਉਂਦੇ ਵੀ ਭਾਈ ਆਹ ਜਿਹੜਾ ਫਲੈਕਸੀ ਫੰਡ ਹੈ 2000 ਆਇਆ ਇੱਥੇ ਤੁਹਾਨੂੰ, ਇਹ ਤੁਸੀਂ ਇੰਨੀ ਤੋਂ ਇੰਨੀ ਖਰਚ ਕਰਨਾ। ਕੋਈ ਟੈਨਸ਼ਨ ਨਹੀਂ ਸਾਡੇ ਮਹਿਕਮੇ ਨੂੰ। ਅੱਜ ਅਸੀਂ ਉਹ 2000 ਆ ਗਿਆ ਤੇ ਉਹ ਸਾਡੇ ਬੇਸ਼ੱਕ ਖਾਤਿਆਂ 'ਚ ਪਿਆ ਰਹੇ, ਬੇਸ਼ੱਕ ਅਸੀਂ ਖਰਚ ਲਈਏ, ਜਿੱਦਣ ਆਡਿਟ ਹੋਇਆ ਤਾਂ ਉੱਥੇ ਕਸੂਰਵਾਰ ਸਾਡੀ ਵਰਕਰ ਹੋਊਗੀ ਵੀ ਇਹ ਤਾਂ ਜੀ ਇੰਨੇ ਤੋਂ ਇੰਨੇ ਤੱਕ ਖਰਚਣਾ ਸੀ। ਕੋਈ ਉਹਦੀ ਸੇਧ ਨਹੀਂ।